ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖਹਿੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ। ਸੋ ਖਹਿੜਾ ਸਾਹਿਬ ਜੀ, ਅੱਗੇ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜ਼ਿੰਮੇਵਾਰੀ ਸੰਭਾਲਦਿਆਂ ਹੋਏ ਹੀ ਵਿਸਾਖੀ ਮੌਕੇ ਸ਼ਕਤੀ ਪ੍ਰਦਰਸ਼ਨ ਦੇ ਨਾਲ-ਨਾਲ ਆਪਣੇ ਇਰਾਦੇ ਵੀ ਸਪਸ਼ਟ ਕਰ ਦਿੱਤੇ ਨੇ, ਜਦਕਿ ਮਨਪ੍ਰੀਤ ਸਿੰਘ ਇਆਲੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤਹਿਤ ਹੋ ਰਹੀ ਭਰਤੀ ਨੂੰ ਜਾਇਜ਼ ਠਹਿਰਾ ਰਹੇ ਨੇ ਅਤੇ ਭਰਤੀ ਉਪਰੰਤ ਸਾਰੀ ਸਥਿਤੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪੀ ਜਾਵੇਗੀ। ਤੇ ਹੁਣ ਇਸ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੀ ਫੈਸਲਾ ਲੈ ਸਕਣਗੇ, ਇਸ ਤੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਗੱਲ ਹੈਗੀ ਆ ਕਿ ਜੋ ਫੈਸਲਾ ਹੋਇਆ, ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਡਿਕਲੇਰੇਸ਼ਨ ਕਰਤੀ ਹੈ ਕਿ ਸਾਡੀ ਚੋਣ ਹੋ ਗਈ ਹੈ, ਪ੍ਰਧਾਨ ਬਣ ਗਏ ਸੁਖਬੀਰ ਸਿੰਘ ਬਾਦਲ ਬਣ ਗਏ।
ਹੂੰ ਹੂੰ ਜੀ,
ਉਹਨਾਂ ਨੇ ਪ੍ਰਧਾਨ ਬਣਨ ਤੋਂ ਬਾਅਦ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਔਰ ਸ਼ਕਤੀ ਪ੍ਰਦਰਸ਼ਨ ਵੀ ਬੜਾ ਜ਼ਬਰਦਸਤ ਕੀਤਾ ਤੇ ਜ਼ਬਰਦਸਤ ਭਾਸ਼ਣ ਵੀ ਦਿੱਤਾ ਉਸ ਭਾਸ਼ਣ ਦੇ ਵਿੱਚ ਪਹਿਲੀ ਵਾਰ ਦੇਖਿਆ ਕਿ ਜਦੋਂ ਨਾ ਇਹਨਾਂ ਨੇ ਮਾਘੀ ਦੇ ਹੋਈ ਸੀਗੀ ਉੱਥੇ ਮੁਕਤਸਰ ਮੀਟਿੰਗ ਹੋਈ ਸੀਗੀ, ਰੈਲੀ ਕੀਤੀ ਸੀ, ਉਦੋਂ ਹੰਕਾਰ ਬੋਲਿਆ ਸੀ।
ਜੀ।
ਉਦੋਂ ਸੁਖਬੀਰ ਸਿੰਘ ਬਾਦਲ ਨੇ ਮਤਲਬ ਬੜਾ ਹੰਕਾਰ ਬੋਲਿਆ ਸੀ। ਇਸ ਵਾਰ ਹੰਕਾਰ ਨਹੀਂ ਬੋਲਿਆ। ਇਸ ਵਾਰ ਕੀ ਬੋਲਿਆ ਹੈਗਾ ਕਿ ਮੇਰੇ ਆਉਣ ਵਾਲੇ ਪ੍ਰੋਗਰਾਮ ਕੀ ਹੈਗੇ ਅਕਾਲੀ ਦਲ ਦੇ। ਉਹਨਾਂ ਨੇ ਇਹ ਨਹੀਂ ਕਿਹਾ ਕਿ ਮੈਂ ਸੁਖਬੀਰ ਸਿੰਘ ਬਾਦਲ ਆ ਕਰਾਂਗਾ, ਉਹ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਇਹ ਕਰੇਗਾ, ਉਹ ਸਾਹਮਣੇ ਬੈਠੇ ਕਰਨਗੇ।
ਬਿਲਕੁਲ ਜੀ, ਜੀ।
ਠੀਕ ਹੈ ਨਾ ਮਤਲਬ ਮੈਨੂੰ ਬੜੀ ਵਧੀਆ ਲੱਗੀ ਗੱਲ ਕਿ ਜਿਹੜੀ ਉਹਨਾਂ ਨੇ ਇਹ ਗੱਲ ਕੀਤੀ ਹੈਗੀ ਆ, ਸ਼੍ਰੋਮਣੀ ਅਕਾਲੀ ਦਲ ਦੀ ਚੋਣ ਕਰ ਲਈ ਗਈ ਹੈ ਭਾਰਤੀ ਸੰਵਿਧਾਨ ਤੇ ਭਾਰਤੀ ਚੋਣ ਕਮਿਸ਼ਨ ਦੇ ਮੁਤਾਬਕ।
ਹਾਂਜੀ।
ਬੇਸ਼ੱਕ ਲੋਕ ਇਹ ਰੌਲਾ ਪਾਉਂਦੇ ਆ ਕਿ ਉਹਨਾਂ ਕੋਲ ਤਕੜੀ ਚੋਣ ਨਿਸ਼ਾਨ ਨਹੀਂ ਰਹੇਗਾ, ਕਿਉਂ ਨਹੀਂ ਰਹੇਗਾ? ਉਹਨਾਂ ਨੇ ਆਪਣਾ ਜੇ ਕੱਲ ਨੂੰ ਲੁਧਿਆਣੇ ਦੇ ਵਿੱਚ ਜਿਮਨੀ ਚੋਣ ਹੋ ਰਹੀ ਹੈ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਕੈਂਡੀਡੇਟ ਖੜਾ ਕਰਨਾ, ਜਿਹਦਾ ਚੋਣ ਨਿਸ਼ਾਨ ਤਕੜੀ ਹੋਊਗਾ।
ਹੂੰ ਹੂੰ
ਉਹਨਾਂ ਥੋੜ੍ਹਾ ਖੜਾ ਕਰਨਾ ਜਿਹਨਾਂ ਦੀ ਚੋਣ ਨਹੀਂ ਹੋਈ ਅਜੇ।
ਬਿਲਕੁਲ ਜੀ।
ਜਿਨ੍ਹਾਂ ਦੀ ਚੋਣ ਹੀ ਨਹੀਂ ਹੋਈ, ਜਿਨ੍ਹਾਂ ਦਾ ਪ੍ਰਧਾਨ ਹੀ ਨਹੀਂ ਬਣਿਆ, ਉਹਨਾਂ ਨੇ ਨਹੀਂ ਖੜਾ ਕਰਨਾ। ਠੀਕ ਹੈ ਦੂਸਰੀ ਗੱਲ ਹੈਗੀ, ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਨਿਯੁਕਤ ਪ੍ਰਧਾਨ ਨੂੰ ਸ਼੍ਰੀ ਅਕਾਲ ਤਖਤ ਜਥੇਦਾਰ ਵੱਲੋਂ ਸਰੋਪਾ ਮਿਲ ਚੁੱਕਾ, ਮਾਨਤਾ ਮਿਲ ਗਈ ਹੈ।
ਜੀ। ਹਾਂਜੀ।
ਅਸੀਂ ਕਿੱਦਾਂ ਕਹਿ ਸਕਦੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਚੋਣ ਹੋਈ ਆ ਉਹ ਅਕਾਲ ਤਖਤ ਸਾਹਿਬ ਦਾ ਨਹੀਂ ਹੋਈ? ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਇਹਨਾਂ ਨੂੰ ਚੋਣ ਹੋਈ, ਪ੍ਰਕਿਰਿਆ ਹੋਈ, 7 ਮੈਂਬਰੀ ਕਮੇਟੀ ਬਣੀ ਆ। 7 ਮੈਂਬਰੀ ਕਮੇਟੀ ਤੋਂ ਬਾਅਦ ਦੋ ਜਿਹੜੇ ਮੁੱਖ ਮੈਂਬਰ ਸੀਗੇ, ਚੇਅਰਮੈਨ ਜਿਹੜੇ ਸੀਗੇ ਤੇ ਪਲੱਸ ਜਿਹੜੇ ਸਾਬਕਾ ਪ੍ਰਧਾਨ ਬਡੂੰਗਰ ਸਾਹਿਬ, ਜਦੋਂ ਰਿਜ਼ਾਈਨ ਕਰ ਜਾਂਦੇ ਆ, ਕਮੇਟੀ ਦਾ ਮੁੱਲ ਕੀ ਰਹਿ ਜਾਂਦਾ? ਉਹਦੇ ਵਿਰੋਧੀ ਬੈਠੇ ਸੀ ਵਿਰੋਧ ਕਰਨ ਵਾਸਤੇ।
ਜੀ।
ਤੇ ਜਦੋਂ ਵਿਰੋਧੀ ਵਿਰੋਧ ਕਰਨ ਵਾਸਤੇ ਸੀ, ਉਸ ਵੇਲੇ ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਵਿਧਾਨ ਦੇ ਮੁਤਾਬਕ, ਉਦੋਂ ਹੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਸੰਕੇਤ ਸੀਗੇ ਗਿਆਨੀ ਰਘਬੀਰ ਸਿੰਘ ਵੱਲੋਂ ਵੀ ਤੁਸੀਂ ਆਪਣੇ ਵਿਧਾਨ ਦੇ ਮੁਤਾਬਕ ਚੋਣ ਕਰ ਸਕਦੇ ਹੋ।
ਜੀ ਹਾਂਜੀ।
ਸ਼੍ਰੋਮਣੀ ਅਕਾਲੀ ਦਲ ਵਿਧਾਨ ਕੀ ਹੈਗਾ ਉਹ ਦੇਖਣਾ ਹੈਗਾ, ਲੇਕਿਨ ਇਹ ਨਹੀਂਗਾ ਕਿ ਅਕਾਲ ਤਖਤ ਸਾਹਿਬ ਨੇ ਜੋ ਕਹਿਤਾ ਉਹਨੂੰ ਠੋਸਣਾ ਹੈਗਾ। ਉਹਨਾਂ ਨੇ ਕਿਹਾ ਕਿ ਤੁਸੀਂ ਆਪਣਾ ਵਿਧਾਨ ਦੇਖ ਕੇ ਆਪਣੀ ਕਰੋ, ਤੇ ਉਹਨਾਂ ਨੇ ਕਰ ਲਈ ਹੈਗੀ।
ਜੀ।
ਅੱਜ ਬੇਸ਼ੱਕ ਜਦੋਂ ਉਹਨਾਂ ਨੇ ਚੋਣ ਕੀਤੀ, ਸਮੁੰਦਰੀ ਹਾਲ 'ਚ ਕੀਤੀ ਹੈਗੀ ਆ, ਰੋਕਾਂ ਵੀ ਲੱਗੀਆਂ ਵੀ ਇਹ ਤੇ ਭਗੌੜੇ ਆ, ਭਗੌੜੇ ਉੱਥੇ ਕਰ ਨਹੀਂ ਸਕਦੇ, ਵਰਤ ਨਹੀਂ ਸਕਦੇ। ਉਹ ਕਹਿੰਦੇ ਭਗੌੜੇ ਕਿੱਦਾਂ?
ਤੁਸੀਂ 100 ਸਾਲ ਤੋਂ ਇੱਥੇ ਕਰਦੇ ਰਹੇ। ਇਹ ਇੱਕ ਰਾਜਨੀਤਿਕ ਦਲ ਹੈਗਾ ਜਿਹੜਾ ਅਕਾਲ ਤਖਤ ਸਾਹਿਬ ਦੇ ਮੀਰੀ ਪੀਰੀ ਦੇ ਸਿਧਾਂਤ ਦੇ ਵਿੱਚ ਅਸੀਂ ਉੱਥੇ ਕਰਦੇ ਹਾਂ ਤੇ ਉੱਥੇ ਕਰਨੀ ਤੇ ਕਰ ਲਈ ਉਹਨਾਂ ਨੇ।
ਹਾਂਜੀ।
ਉਦੋਂ ਬਾਅਦ ਸਰੋਪਾ ਮਿਲ ਜਾਂਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਉਦੋਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹ ਵੀ ਕਹਿੰਦੇ ਆ, ਗੜਗੱਜ ਸਾਹਿਬ ਕਹਿੰਦੇ ਆ ਵੀ ਸਾਨੂੰ ਵੱਖ ਵੱਖ ਚੁੱਲ੍ਹੇ ਨਹੀਂ ਬਾਲਣੇ ਚਾਹੀਦੇ, ਸਾਨੂੰ ਇਕਜੁੱਟਤਾ ਕਰਨੀ ਚਾਹੀਦੀ ਹੈ।
ਜੀ।
ਸਿੱਖਾਂ ਨੂੰ ਇੱਕ ਥਾਂ ਲੜਨਾ ਤੇ ਖੜਨਾ ਚਾਹੀਦਾ ਹੈਗਾ। ਬੇਸ਼ੱਕ ਧਰਮ ਤੇ ਰਾਜਨੀਤੀ ਦੀ ਪ੍ਰਕਿਰਿਆ ਕੇਵਲ ਸਿੱਖ ਧਰਮ ਦੇ ਵਿੱਚ ਹੀ ਹੈ, ਬਾਕੀ ਧਰਮਾਂ 'ਚ ਨਹੀਂ ਗੀ ਰਾਜਨੀਤੀ।
ਹਾਂਜੀ। ਜੀ ਜੀ।
ਵੀ ਆਪਾਂ ਕਹਿੰਦੇ ਹੈਗੇ ਆਰਐਸ ਵਾਲੇ ਜਾਂ ਭਾਜਪਾ ਵਾਲੇ ਵੀ ਉਹ ਕਰਦੇ ਹੈਗੇ, ਨਹੀਂ, ਉਹਨਾਂ ਦਾ ਇੱਕ ਆਪਣਾ ਏਜੰਡਾ ਹੈਗਾ ਜਿਹੜਾ ਧਰਮ ਦੇ ਕਰਦਾ ਹੈਗਾ।
ਜੀ।
ਲੇਕਿਨ ਸਿੱਖ ਧਰਮ ਦੇ ਵਿੱਚ ਧਰਮ ਪ੍ਰਚਾਰ ਵੀ ਕਰਨਾ, ਉੱਥੇ ਇਹਨਾਂ ਨੇ ਰਾਜਨੀਤਿਕ ਤੇ ਸਮਾਜਿਕ ਪ੍ਰਚਾਰ ਵੀ ਕਰਨਾ, ਤੇ ਦੋਨਾਂ ਦਾ ਗੁਰੂ ਹਰਗੋਬਿੰਦ ਦੇ ਸਾਹਿਬ ਦੀ ਮੀਰੀ ਪੀਰੀ ਦੇ ਸਿਧਾਂਤ ਮੁਤਾਬਕ ਚੱਲਦਾ ਹੈਗਾ।
ਜੀ।
ਤੇ ਉਹ ਚੱਲਿਆ। ਤੇ ਜਿਹੜੇ ਅੱਜ ਉਹਨਾਂ ਨੇ ਕਹਿਤਾ ਹੈ, ਅਲੀ ਸਾਹਿਬ ਨੇ ਵੀ ਕਿਹਾ ਹੈਗਾ ਕਿ ਜਿਹੜਾ ਅਸੀਂ ਤੇ ਆਪਣੀ ਚੋਣ ਕਰਨ ਤੋਂ ਬਾਅਦ, ਭਰਤੀ ਕਰਨ ਤੋਂ ਬਾਅਦ ਅਸੀਂ ਤਾਂ ਅਕਾਲ ਤਖਤ ਨੂੰ ਸੌਂਪ ਦੇਣੀ ਹੈ, ਉਹਨਾਂ ਨੇ ਕੀ ਫੈਸਲਾ ਕਰਨਾ?
ਜੀ।
ਅਕਾਲ ਤਖਤ ਨੂੰ ਤੁਸੀਂ ਕਿਵੇਂ ਕਟਹਿਰੇ ਖੜਾ ਕਰ ਦੋਗੇ? ਅਕਾਲ ਤਖਤ ਸਾਹਿਬ ਨੇ ਕਦੇ ਨਹੀਂ ਚੋਣ ਕਰਨੀ। ਅਕਾਲ ਤਖਤ ਸਾਹਿਬ ਕੋਲ ਕੋਈ ਅਧਿਕਾਰ ਹੀ ਨਹੀਂਗਾ ਚੋਣ ਕਰਨ ਦਾ। ਚੋਣ ਕਰਨ ਦਾ ਅਧਿਕਾਰ ਤਾਂ ਦਿੱਤਾ, ਤੁਸੀਂ ਆਪਣਾ ਆਪ ਕਰੀ ਜਾਓ। ਪਹਿਲਾਂ ਇੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਿਹੜੇ ਗੜਗੱਜ ਸਾਹਿਬ ਆ, ਉਹਨਾਂ ਨੂੰ ਦੂਜੀਆਂ ਧਿਰਾਂ ਤਾਂ ਮੰਨਦੀਆਂ ਹੀ ਨਹੀਂ ਅਜੇ ਤੱਕ, ਹਨਾ?
ਜੀ ਹਾਂਜੀ। ਜੀ।
ਉਹ ਕਹਿੰਦੇ 2015 ਤੋਂ ਨਹੀਂ ਮੰਨਦੇ ਆ ਰਹੇ। ਹੁਣ ਤੁਸੀਂ ਕਦੋਂ ਕੁ ਮੰਨਦੇ ਆ? ਜਾਂ ਉਹਨਾਂ ਨੇ ਕਦੋਂ ਪਿੱਠ ਕੀਤੀ ਹੈਗੀ ਆ ਬਾਦਲ ਕਹਿੰਦੇ ਅਕਾਲ ਤਖਤ ਤੋਂ? ਉਹ ਵੀ ਕਹਿੰਦੇ ਅਸੀਂ ਅਕਾਲ ਤਖਤ ਨੂੰ ਮੰਨਦੇ ਹੈਗੇ ਆ, ਤੁਸੀਂ ਵੀ ਕਹਿੰਦੇ ਮੰਨਦੇ ਹੈਗੇ ਆ। ਉਸ ਤੋਂ ਬਾਅਦ ਰੌਲਾ ਕਿੱਥੇ ਪੈਣਾ ਕਿ ਅਯਾਲੀ ਸਾਹਿਬ ਨੂੰ ਮੁੱਖ ਪ੍ਰਧਾਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਤੇ ਜੇ ਅਯਾਲੀ ਸਾਹਿਬ ਨੂੰ ਮੁੱਖ ਪ੍ਰਧਾਨ ਬਣਾਉਂਦੇ ਆ ਤੇ ਜਿਹੜੇ ਸੀਨੀਅਰ ਨੇਤਾ ਕਿੱਥੇ ਗਏ? ਬੀਬੀ ਜਗੀਰ ਕੌਰ ਕਿੱਥੇ ਗਏ?
ਜੀ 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 ਜੀ।
ਹਨਾ, ਚੰਦੂ ਮਾਜਰਾ ਸਾਹਿਬ ਕਿੱਥੇ ਗਏ?
ਚੰਦੂ ਮਾਜਰਾ ਕਿੱਥੇ ਗਏ?
ਉਹ ਸਹਿਣ ਕਰ ਲੈਣਗੇ।
ਜੀ।
ਜਿਹੜੇ ਅੱਜ ਕੱਲ੍ਹ ਨਿਊਟਰਲ ਚੱਲਦੇ ਹੈਗੇ ਆ ਆਪਣੇ ਮਲੂਕਾ ਸਾਹਿਬ, ਹਨਾ, ਉਹ ਭਾਜਪਾ ਵਾਲੇ ਵੀ ਹੱਥ ਰੱਖਦੇ ਆ, ਇਹਨਾਂ ਨੇ ਵੀ ਰੱਖਦੇ, ਉਧਰ ਵੀ ਰੱਖਦੇ ਆ, ਉਹ ਕਿੱਥੇ ਜਾਣਗੇ?
ਹਾਂਜੀ। ਜੀ।
ਤੇ ਤੁਹਾਡਾ ਰਲਗੱਡ ਹੀ ਨਹੀਂ ਹੋਣਾ। ਰੱਖੜਾ ਸਾਹਿਬ ਦੇ ਸਭ ਤੋਂ ਅਮੀਰ ਬੰਦੇ ਜਿਨ੍ਹਾਂ ਦੇ ਕਰਕੇ ਸਾਰੀਆਂ ਜੋ ਚੱਲ ਰਿਹਾ ਹੈਗਾ, ਰੈਲੀਆਂ ਹੋ ਰਹੀਆਂ, ਤੇ ਉਹ ਕਿੱਥੇ ਜਾਣਗੇ? ਠੀਕ ਹੈ, ਗੱਲ ਫਿਰ ਉੱਥੇ ਨਾ ਹਉਮੈ ਦੀ ਖੜ ਜਾਣੀ ਇਹਨਾਂ ਦੀ, ਹਨਾ, ਵੀ ਅਸੀਂ ਕੌਣ ਹੋਣਾ, ਮੁੱਢ ਲੀਡਰ ਕੌਣ ਆਵੇਗਾ।
ਜੀ।
ਤੇ ਜਿਨ੍ਹਾਂ ਨੇ ਹੁਣੀ ਰਿਸਕ ਲਈ ਪਹਿਲੀ ਪਰਚੀ ਕਟਾਈ ਸੀ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਨੂੰ ਕਿਹੜੇ ਖਾਤੇ ਪਾ ਕੇ ਰੱਖਣਗੇ, ਹਨਾ?
ਹਾਂਜੀ। ਹੂੰ ਹੂੰ। ਜੀ।
ਹੁਣ ਆਉਣ ਵਾਲਾ ਸਮਾਂ ਜਿਹੜਾ ਇਹ ਨਾ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ, ਹਨਾ, ਉਹ ਉਹਨਾਂ ਲਈ ਵੀ ਭਾਰੂ ਆ, ਉਹਨਾਂ ਦੀ ਲੀਡਰਸ਼ਿਪ ਦੀ ਵੀ ਭੁੱਲ ਹੈ ਨੀਗਾ, ਉਹਨਾਂ ਦਾ ਲੀਡਰ ਚੁਣ ਲਿਆ ਆਪਦਾ।
ਹਾਂਜੀ।
ਹੁਣ ਲੀਡਰ ਚੁਣਨਾ ਹੀ ਵੱਡੀ ਮਰਿਆਦਾ ਹੈਗੀ ਆ, ਵੱਡੀ ਗੱਲ ਹੈਗੀ ਆ, ਲੇਕਿਨ ਉਹਦੀ ਲੀਡਰਸ਼ਿਪ ਦੀ ਚੋਣ ਜਿਹੜੀ ਕਰਨੀ ਹੈਗੀ ਆ ਅਕਾਲ ਤਖਤ ਨੇ ਨਹੀਂ ਕਰਨੀ, ਉਹ ਡੈਲੀਗੇਟਸ ਨੇ ਕਰਨੀ ਹੈਗੀ ਉਹਨਾਂ ਦੇ ਨੇ। ਤੇ ਉਹ ਕਰਨ ਤੋਂ ਬਾਅਦ ਕਿੱਥੇ ਖੜਦੇ ਹੈਗੇ ਆ।
ਜੀ ਜੀ ਜੀ।
ਲੇਕਿਨ ਇਹ ਗੱਲ ਹੈਗੀ ਆ ਕਿ ਪੰਜਾਬ ਦੇ ਵਿੱਚ ਜੋ ਬਣ ਵੀ ਜਾਂਦਾ ਹੈਗਾ, ਜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈਗਾ, ਜੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਹੈਗਾ, ਤੇ ਇੱਕ ਤੀਸਰਾ ਚੌਥਾ ਸ਼੍ਰੋਮਣੀ ਅਕਾਲੀ ਦਲ ਹੋਰ ਬਣ ਜਾਵੇਗਾ।
ਜੀ।
ਤੇ ਉਹਦੇ ਵਿੱਚ ਜਿਹੜੀ ਮਤਲਬ ਅਰਜ਼ੋਈਆਂ ਕਰ ਰਹੇ ਆ, ਜੋਦੜੀਆਂ ਕਰ ਰਹੇ ਆ ਕੌਮ ਦੇ ਕੋਲ, ਗੜਕਾ ਸਾਹਿਬ ਵੀ ਸਿੱਖ ਕੌਮ ਨੂੰ ਇੱਕ ਥਾਂ ਇਕੱਠੇ ਹੋਣਾ ਚਾਹੀਦਾ, ਉਹ ਕਿੱਥੇ ਜਾਣਗੀਆਂ? ਇਹ ਪੰਗਾ ਪੈਣਾ।
ਵੱਡੇ ਸਵਾਲ ਖੜੇ ਹੁੰਦੇ ਨੇ ਜੀ। ਸੋ ਬਿਲਕੁਲ ਖਹਿੜਾ ਸਾਹਿਬ, ਜੇ ਆਪਾਂ ਅੱਗੇ ਵਧੀਏ ਤਾਂ ਅਗਲਾ ਸਵਾਲ ਰੱਖ ਲੈਂਦੇ ਹਾਂ ਵੀ ਜਿਵੇਂ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਨਵਾਂ ਜਿਹੜਾ ਹੈਗਾ ਪ੍ਰਧਾਨ ਉਹ ਵੀ ਚੁਣ ਲਿਆ ਨਾ, ਹਨਾ ਜੀ? ਤੇ ਹੁਣ ਜਿਹੜਾ ਹੁਣ ਜ਼ਿਲ੍ਹਿਆਂ ਦੇ ਜਥੇਦਾਰ ਹੈਗੇ ਨੇ, ਉਹਨਾਂ ਦਾ ਗਠਨ ਕਿੱਦਾਂ ਜਲਦੀ ਕਰ ਲੈਣਗੇ ਇਹ, ਕਿੱਦਾਂ?
ਹਾਂ, ਗੱਲ ਹੈਗੀ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਤੋਂ ਬਾਅਦ ਹਜੇ ਬਾਕੀ ਸਾਰੀ ਚੋਣ ਹੋਣੀ ਬਾਕੀ ਹੈਗੀ ਆ।
ਜੀ।
ਉਹ ਸਾਰੇ ਅਧਿਕਾਰ ਦੇ ਦਿੱਤੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਦਿੱਤੇ ਆ।
ਠੀਕ ਹੈ ਜੀ।
ਇੱਕ ਰਵਾਇਤ ਹੈਗੀ ਆ, ਇੱਕ ਰਵਾਇਤ ਹੈਗੀ ਆ ਕਿ ਪਹਿਲਾਂ ਤੋਂ ਚੱਲਦੀ ਆ ਕਿ ਪਹਿਲਾਂ ਪ੍ਰਧਾਨ ਨੂੰ ਡੈਲੀਗੇਟ ਚੁਣਦੇ ਆ।
ਜੀ।
ਭਾਵੇਂ ਇਲਜ਼ਾਮ ਇਹ ਲੱਗਦਾ ਸੀਗਾ ਵੀ ਪਹਿਲਾਂ ਡੈਲੀਗੇਟ ਕਿਹਨੇ ਚੁਣੇ? ਸੁਖਬੀਰ ਸਿੰਘ ਬਾਦਲ ਨੇ।
ਸੁਖਬੀਰ ਸਿੰਘ ਬਾਦਲ।
ਤੇ ਡੈਲੀਗੇਟ ਨੇ ਕਿਹਨੂੰ ਚੁਣਿਆ? ਸੁਖਬੀਰ ਸਿੰਘ ਬਾਦਲ ਨੂੰ।
ਮੁੜ ਕੇ ਪ੍ਰਧਾਨ ਸਾਹਿਬ।
ਗੱਲ ਇਹ ਗੱਲਾਂ ਕਰਨ ਦੀਆਂ, ਇਹ ਗੱਲਾਂ ਕਰਨ ਦੀਆਂ।
ਹੂੰ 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 ਜੀ।
ਕੋਈ ਵੀ ਗਰੁੱਪ ਹੁੰਦਾ, ਕੋਈ ਵੀ ਸੰਗਠਨ ਹੁੰਦਾ ਵਾ, ਉਹਦੀ ਇੱਕ ਆਪਸੀ ਜਿਹੜੀ ਵਫਾਦਾਰੀ ਇਹੀ ਹੁੰਦੀ ਆ ਜਾਂ ਭਰੋਸੇਯੋਗਤਾ ਇਹ ਹੁੰਦੀ ਆ ਕਿ ਤੁਸੀਂ ਆਪਣੇ ਜਿਹੜਾ ਆਕਾ ਵਾ ਜਾਂ ਲੀਡਰ ਵਾ, ਉਹ ਤੇ ਕਿੰਨਾ ਕੁ ਵਿਸ਼ਵਾਸ ਕਰਦੇ ਹੋ।
ਹੂੰ ਜੀ।
ਹੁਣ ਜਿਹੜੇ ਦੂਸਰੇ ਵਿਰੋਧੀ ਗੱਲਾਂ ਕਰ ਰਹੇ, ਦੇਖੋ ਸਾਨੂੰ ਪਤਾ ਸੀ ਸੁਖਬੀਰ ਸਿੰਘ ਬਾਦਲ ਚੁਣਿਆ ਜਾਣਾ, ਸਾਨੂੰ ਪਤਾ ਸੀ ਇਦਾਂ ਹੋਣੀ ਆ।
ਹੂੰ ਜੀ।
ਕਿ ਇਹਨਾਂ ਨੂੰ ਪਤਾ ਸੀਗਾ ਜਿਹੜੇ ਨਾਲ ਨਹੀਂ ਸੀ, ਜਿਹੜੇ ਨਾਲ ਹੀ ਨਹੀਂ, ਜਿਹੜੇ ਉਹਦੇ ਵਿੱਚ ਨਹੀਂ, ਜਿਹੜੇ ਉਹਨਾਂ ਨੇ ਕੀ ਕੀਤਾ ਵੀ ਜਿੰਨੇ ਵੀ ਸੁਖਬੀਰ ਸਿੰਘ ਬਾਦਲ ਦੇ ਉਲਟ ਬੋਲਣ ਵਾਲੇ ਸੀਗੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬੋਲਣ ਵਾਲੇ ਸੀਗੇ, ਉਹਨਾਂ ਨੂੰ ਤੇ ਸਰਦਾਰ ਮੰਨ ਲਿਆ ਗਿਆ ਤੇ ਜਿਹੜੇ ਨਾਲ ਖੜੇ ਉਹ ਗੱਦਾਰ ਮੰਨ ਲਿਆ ਗਏ, ਉਹ ਦਾਗੀ ਕਰਤੇ, ਆਹ ਬਾਗੀ ਹੋ ਗਏ।
ਹੂੰ। ਹੂੰ।
ਜਦ ਕਿ ਬਾਗੀ ਹੋਣਾ ਗੱਲ ਹੋਰ ਹੁੰਦੀ ਹੈ। ਬਾਗੀ ਹੋਣ ਦਾ ਅਰਥ ਹੁੰਦਾ ਕਿ ਡੈਮੋਕ੍ਰੇਟ ਵੇ ਨਾਲ ਤੁਸੀਂ ਆਪਣੀ ਗੱਲ ਕਹਿ ਸਕੋ ਤੇ ਗੱਲ ਦਾ ਉਹਦਾ ਉੱਤਰ ਲੈ ਸਕੋ।
ਜੀ।
ਬਾਗੀ ਹੋਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਬਾਹਰ ਬਹਿ ਕੇ ਆਪਣੀ ਮੋਰਚਾਬੰਦੀ ਕਰ ਲਓ।
ਹੂੰ।
ਅੱਜ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਤੋਂ ਬਾਅਦ, ਅੱਜ ਅਧਿਕਾਰ ਸਾਰੇ ਕਿਹਨੂੰ ਮਿਲ ਗਏ ਹੈਗੇ? ਬਾਦਲ ਸਾਹਿਬ ਨੂੰ ਮਿਲ ਗਏ।
ਜੀ।
ਜੇ ਬਾਦਲ ਸਾਹਿਬ ਆਪਣੇ ਜ਼ਿਲ੍ਹਾ ਜਥੇਦਾਰ ਵੀ, ਉਹਨਾਂ ਨੂੰ ਲਿਸਟ ਆਈ ਨਹੀਂ ਅੱਜ ਭਲਕੇ ਵੀ ਜਿਹੜੇ ਜ਼ਿਲ੍ਹਾ ਪ੍ਰਧਾਨ ਬਣਨੇ ਉਹਨੂੰ ਜ਼ਿਲ੍ਹਾ ਜਥੇਦਾਰ ਕਹਿੰਦੇ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ।
ਜੀ ਜੀ ਜੀ।
ਹੁਣ ਜ਼ਿਲ੍ਹਾ ਜਥੇਦਾਰ ਵੀ ਚੁਣਨ ਲਈ ਉਹਨਾਂ ਨੂੰ ਦੇਖਣਾ ਪੈਣਾ ਵੀ ਕਿੰਨੇ ਜ਼ਿਲ੍ਹਾ ਜਥੇਦਾਰ ਪਿੱਛੇ ਰਿਜ਼ਾਈਨ ਵੀ ਕਰ ਗਏ।
ਹੂੰ। ਹੂੰ।
ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਹੋਈ ਆ, ਚੋਣ ਤੋਂ ਬਾਅਦ ਬਹੁਤ ਸਾਰੇ ਲੀਡਰ ਰਿਜ਼ਾਈਨ ਵੀ ਕਰ ਗਏ ਇਹਨਾਂ ਦੇ।
ਹਾਂਜੀ।
ਰਿਜ਼ਾਈਨ ਕਰਕੇ ਪਏ ਕਿਹੜੇ ਖਾਤੇ 'ਚ ਆ, ਅਜੇ ਉਹ ਨਹੀਂ ਸਾਹਮਣੇ ਆ।
ਜੀ।
ਠੀਕ ਹੈ, ਉਹਨਾਂ ਨੂੰ ਕੋਈ ਲੈਣ ਨਹੀਂ ਆਇਆ ਵੀ ਸਾਡੇ ਵੱਲ ਆ ਜਾਓ, ਕਿਉਂਕਿ ਚੋਣ ਕਰਨ ਤੱਕ ਉੱਥੇ ਖੜੇ ਰਹੇ ਸਿਰਫ ਇਹ ਸਾਬਤ ਕਰਨ ਲਈ ਕਿ ਅਸੀਂ ਸੁਖਬੀਰ ਬਾਦਲ ਨੂੰ ਨਹੀਂ ਸੀ ਚਾਹੁੰਦੇ।
ਹੂੰ ਹੂੰ। ਹੂੰ।
ਸੁਖਬੀਰ ਬਾਦਲ ਨੂੰ ਨਹੀਂ ਸੀ ਚਾਹੁੰਦੇ, ਲੇਕਿਨ ਸੁਖਬੀਰ ਬਾਦਲ ਕੀ ਚਾਹੁੰਦੇ ਨੇ ਉਹ ਤੇ ਧਿਆਨ ਨਾਲ ਸੁਣ ਲਓ।
ਜੀ।
ਪਿਛਲੇ ਦਿਨ ਇੱਕ ਹੁਸ਼ਿਆਰਪੁਰ ਤੋਂ ਜਥੇਦਾਰ ਨੇ ਗੱਲ ਆਖੀ ਕਿ ਮੈਂ ਸੁਖਬੀਰ ਸਿੰਘ ਬਾਦਲ ਨੂੰ ਇਹ ਗੱਲ ਆਖੀ ਸੀ, ਤੁਸੀਂ ਆਹ ਕਰ ਲਓ। ਉਹ ਕਹਿੰਦੇ ਕੋਈ ਫਰਕ ਨਹੀਂ ਪੈਂਦਾ, ਜੋ ਤੂੰ ਕਹਿ ਰਿਹਾ ਇਹਨਾਂ ਕੋਈ ਫਰਕ ਨਹੀਂ ਪੈਣਾ, ਤੁਸੀਂ ਆਪਣਾ ਕੰਮ ਕਰੀ ਜਾਓ।
ਹੂੰ। ਹੂੰ ਹੂੰ।
ਅੱਜ ਉਹਨਾਂ ਦਾ ਜਿਹੜਾ ਰਵੱਈਆ ਹੈਗਾ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ, ਉਹ ਸਾਬਕਾ ਪ੍ਰਕਾਸ਼ ਸਿੰਘ ਬਾਦਲ ਵਾਲਾ ਹੀ ਆ।
ਹੂੰ।
ਉਹਨਾਂ ਨੇ ਹਮੇਸ਼ਾ ਹੀ, ਉਹਨਾਂ ਨੇ ਵੀ ਇਦਾਂ ਹੀ ਕਰ ਦਿੰਦੇ ਸੀ, ਆਉਣੇ ਆ ਅੱਜ ਸਾਰੇ ਬੈਠ ਗਏ ਆ, ਕਹਿੰਦੇ ਵੀ ਜਦੋਂ ਮੈਨੂੰ ਨਾ ਸਰਦਾਰ ਰਘਬੀਰ ਸਿੰਘ ਹੁੰਦੇ ਸੀ ਮੰਤਰੀ, ਮੈਨੂੰ ਦੱਸਦੇ ਸੀ ਇੱਕ ਵਾਰੀ, ਉਹ ਕਹਿੰਦੇ ਜਾਈਦਾ ਸੀ ਮੀਟਿੰਗ ਤੇ।
ਜੀ। ਅੱਛਾ ਜੀ।
ਕਹਿੰਦੇ ਕੀ, ਮੈਂ ਕਿਹਾ ਕਿੱਦਾਂ ਮੀਟਿੰਗ ਕਿੱਦਾਂ ਹੁੰਦੀ, ਪਤਾ ਨਹੀਂ ਕਿੰਨੀ ਬਹਿਸ ਹੁੰਦੀ ਆ। ਕਹਿੰਦੇ ਬਹਿਸ ਹੀ ਨਹੀਂ ਹੁੰਦੀ ਆ ਕਿ ਜਦੋਂ ਅਸੀਂ ਜਾਂਦੇ ਆ ਪਾਣੀ ਆ ਜਾਂਦਾ ਸਾਰੇ ਟੇਬਲਾਂ ਤੇ, ਪਾਣੀ ਤੋਂ ਬਾਅਦ ਕਹਿੰਦੇ ਸਾਨੂੰ ਫਿਰ ਚਾਹ ਆ ਜਾਂਦੀ ਆ ਜਾਂ ਕੌਫੀ ਆ ਜਾਂਦੀ ਆ, ਨਾਲ ਬਿਸਕਟ ਆ ਜਾਂਦੇ ਆ ਜਾਂ ਕੋਈ ਹੋਰ ਪਨੀਰ ਦੇ ਪਕੌੜੇ ਵੀ ਆ ਜਾਂਦੇ ਜਿੱਦਾਂ ਬਾਦਲ ਸਾਹਿਬ ਖੁਸ਼ ਹੋਣ।
ਹੂੰ। ਹੂੰ।
ਤੇ ਉਹ ਜਦੋਂ ਆ ਗਏ, ਜਦੋਂ ਖਾ ਲਿਆ, ਤੇ ਉੱਥੇ ਰਿਪੋਰਟ ਚਲ ਜਾਂਦੀ ਹੈ ਬਾਦਲ ਸਾਹਿਬ ਨੂੰ ਵੀ ਉਹਨਾਂ ਨੇ ਚਾਹ ਪਾਣੀ ਪੀ ਲਿਆ ਤੇ ਬੈਠੇ ਆ। ਤੇ ਫਿਰ ਬਾਦਲ ਸਾਹਿਬ ਆਉਂਦੇ, ਹੱਥ ਜੋੜਦੇ ਆ ਤੇ ਕਹਿੰਦੇ ਵੀ ਗੱਲ ਸੁਣੋ, ਇਹ ਤੁਸੀਂ ਆਏ ਹੋ ਤੇ ਆਪਾਂ ਆਹ ਮਸਲੇ ਹੈਗੇ ਤੇ ਇਹਦੇ ਬਾਰੇ ਮਤਲਬ ਆਹ ਫੈਸਲਾ ਹੋ ਗਿਆ।
ਜੀ।
ਤੇ ਅਸੀਂ ਕਹਿੰਦੇ ਚੰਗਾ ਜੀ, ਅੱਗੇ ਆ ਜਾਂਦੇ ਆ। ਸਾਡੀ ਕੋਈ ਗੱਲ ਨਹੀਂ ਹੁੰਦੀ, ਸਿਰਫ ਫੈਸਲਾ ਸੁਣਨ ਜਾਈਦਾ ਸੀ। ਅੱਜ ਸੁਖਬੀਰ ਸਿੰਘ ਬਾਦਲ ਨੇ ਵੀ ਫੈਸਲੇ ਹੀ ਸੁਣਾਉਣੇ ਆ, ਭਾਵੇਂ ਕੋਈ ਉਹਦੇ ਉਹ ਇਹ ਕਹਿਣਗੇ ਕੋਰ ਕਮੇਟੀ 'ਚ ਬੈਠ ਕੇ ਕੀਤੇ ਸੀ।
ਹਾਂਜੀ।
ਜਿਹੜੀ ਕੋਰ ਕਮੇਟੀ ਹੈਗੀ ਆ, ਜਿਹਦੇ ਵਿੱਚ ਭੁੰਦੜ ਸਾਹਿਬ ਹੈਗੇ ਆ, ਤੇ ਦੇਖਿਆ ਜੀ ਜਦੋਂ ਸੁਖਬੀਰ ਸਿੰਘ ਬਾਦਲ ਬਣ ਗਏ, ਪ੍ਰਧਾਨ ਬਣ ਗਏ ਆ, ਤੇ ਜਦੋਂ ਉੱਠ ਕੇ ਤੁਰਨ ਲੱਗੇ ਹੈਗੇ ਤੇ ਉਹ ਭੁੰਦੜ ਸਾਹਿਬ ਰੋਕਦੇ ਉਹਨੂੰ, ਇਦਾਂ ਇੱਕ ਮਿੰਟ ਸੁਣ ਲੈ, ਬਹਿ ਜਾ, ਤੇ ਉਹਨਾਂ ਨੇ ਐਂ ਕਰਕੇ ਚਲੇ ਗਏ ਵੀ ਹੁਣ ਤੇਰੀ ਲੋੜ ਨਹੀਂ ਰਹੀ, ਹਨਾ, ਹੁਣ ਕੰਮ ਹੋ ਗਿਆ।
ਹਾਂਜੀ, ਜੀ ਜੀ ਜੀ।
ਲੇਕਿਨ ਉਹ ਇਹਨਾਂ ਦਾ ਇੱਕ ਨਾ ਉਹਦੀ ਬੋਡੀ ਲੈਂਗੁਏਜ ਹੈਗੀ ਆ। ਸੁਖਬੀਰ ਸਿੰਘ ਬਾਦਲ ਨੂੰ ਆਪਣੀ ਜਿਹੜੀ ਬੋਡੀ ਲੈਂਗੁਏਜ ਆ ਉਹ ਚੇਂਜ ਕਰਨੀ ਪੈਣੀ ਆ।
ਬਿਲਕੁਲ।
ਉਹਨੂੰ ਲੋਕਾਂ ਨੂੰ ਆਪਣੇ ਕਲਾਵੇ 'ਚ ਲੈਣਾ ਪੈਣਾ ਮੁਹੱਬਤ ਦੇ, ਜਿੱਥੋਂ ਲੋਕ ਦੁਖੀ ਹੈਗੇ ਆ। ਉਹ ਲੇਕਿਨ ਜਦੋਂ ਹੱਥ ਮਿਲਾਉਂਦੇ ਨਾ ਕਿਸੇ ਨਾਲ, ਇੰਨਾ ਕੁ ਮਿਲਾਉਂਦੇ ਆ ਵੀ ਜਿੱਦਾਂ ਅਗਲਾ ਛੂਤ ਹੁੰਦਾ ਕੋਈ ਜਾਂ ਸ਼ੂਦਰ ਹੁੰਦਾ ਕੋਈ, ਮਤਲਬ ਉਹ ਜਿਹੜੀ ਮਿਲਵਰਤਨ ਦਾ ਢੰਗ ਆ, ਜਦੋਂ ਸੁਖਬੀਰ ਸਿੰਘ ਬਾਦਲ ਨੇ ਬਦਲਿਆ, ਅੱਜ ਬੜਾ ਉੱਚੀ ਉੱਚੀ ਗਲਾ ਵੀ ਖਰਾਬ ਹੋ ਗਿਆ ਸੀ ਬੀਬੀ ਹਰਸਿਮਰਤ ਬਾਦਲ ਦੇ ਬੋਲਦੇ ਆ, ਹਨਾ, ਬੋਲੇ ਸੋ ਨਿਹਾਲ ਵੀ ਨਹੀਂ ਪੂਰਾ ਨਿਕਲਿਆ ਸੀਗਾ ਕਿ ਨਾ ਜ਼ੋਰ ਲੱਗ ਗਿਆ ਉਹਨਾਂ ਦਾ।
ਜੀ ਜੀ ਜੀ।
ਲੇਕਿਨ ਹੁਣ ਗੱਲ ਤੁਹਾਡੀ ਸਹੀ ਹੈਗੀ ਆ ਕਿ ਜਿਹੜੀ ਨਾ ਜ਼ਮੀਨੀ ਸੰਗਠਨ ਹੈਗਾ, ਉਹਨੂੰ ਬਣਾਉਣ ਲਈ ਸੁਖਬੀਰ ਸਿੰਘ ਬਾਦਲ ਨੂੰ ਮਤਲਬ ਸੀਸ ਆਸਣ ਕਰਨਾ ਪੈਣਾ।
ਹਾਂਜੀ,
ਠੀਕ ਹੈ, ਪੱਬਾਂ ਭਾਰ ਨਹੀਂ ਕਰਨਾ ਪੈਣਾ, ਸੀਸ ਆਸਣ ਕਰਨਾ ਪੈਣਾ। ਸੀਸ ਆਸਣ ਕਰਕੇ ਹੀ ਲੋਕਾਂ ਦੇ ਮਤਲਬ ਪੈਰਾਂ ਜਾ ਕੇ ਉਹਨਾਂ ਨੂੰ ਉਹ ਗਰੰਟੀਆਂ ਬਣਾ ਕੇ ਨਵੇਂ ਜਥੇਦਾਰ ਬਣਨਗੇ।
ਜੀ।
ਅੱਜ ਇਹਨਾਂ ਨੂੰ ਨਵੇਂ ਜਿਹੜੇ 117 ਜਿਹੜੇ ਵੁੱਡ ਬੀ ਐਮਐਲਏ ਆ, ਟਿਕਟਾਂ ਦੇਣੀਆਂ, ਇਹਨਾਂ ਨੂੰ ਉਹ ਵੀ ਲਿਸਟ ਲਾਉਣੇ ਪੈਣੇ ਹੈਗੇ ਆ। ਬਹੁਤ ਸਾਰੇ ਲੋਕ ਅਜੇ ਵੀ ਇਹਨਾਂ ਨੂੰ ਕਹਿਣਾ ਪੈਣਾ ਹੈਗਾ ਕਿ 2027 ਦੇ ਵਿੱਚ ਬਹੁਤੇ ਮੈਂ ਜਿਹੜੇ ਯੁਵਾ ਨੌਜਵਾਨ ਹੈਗੇ ਆ, ਉਹਨਾਂ ਟਿਕਟਾਂ ਮਿਲਣਗੀਆਂ, ਤਾਂ ਕਿ ਜਿਹੜੇ ਮਤਲਬ ਨਾ ਯੂਥ ਅਕਾਲੀ ਦਲ ਨੇ ਜਿੰਨਾ ਕੰਮ ਕੀਤਾ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਉਣ ਲਈ, ਉਹ ਵੀ ਇੱਕ ਇਤਿਹਾਸ ਆ। ਯੂਥ ਅਕਾਲੀ ਦਲ ਨੇ ਬਹੁਤ ਕੰਮ ਕੀਤਾ, ਯੂਥ ਅਕਾਲੀ ਦਲ ਨਾਲ ਖੜਾ ਉਹਨਾਂ ਦੇ, ਤੇ ਯੂਥ ਅਕਾਲੀ ਦਲ ਨੂੰ ਘੱਟ ਤੋਂ ਘੱਟ 60 ਟਿਕਟਾਂ ਜੇ ਦੇਣਗੇ 117 ਦੇ ਵਿੱਚੋਂ ਤੇ ਡੈਫੀਨੇਟਲੀ ਸ਼੍ਰੋਮਣੀ ਅਕਾਲੀ ਦਲ ਬਚ ਜਾਵੇਗਾ।
ਜੀ,
ਤੇ ਜੇ ਉਹਨਾਂ ਨੇ ਫਿਰ ਉਹੀ ਬਜ਼ੁਰਗ ਪਾਲ ਲਿਆ ਵੀ ਜਿਹੜਾ ਵਿਚਾਰਾ ਮਤਲਬ ਹੀ is going to passport ਬਣਿਆ ਹੋਇਆ ਉਹਦਾ, ਜਿਹਦੀ ਫਲਾਈਟ ਹੋਣ ਵਾਲੀ ਹੈ, ਤੇ ਜੇ ਉਹਨੂੰ ਟਿਕਟ ਉਹਦੇ ਹੱਥ ਜੇ ਝੋਲੀ ਪਾਉਂਦੇ ਰਹੇ, ਫੇਰ ਅਕਾਲੀ ਦਲ ਦਾ ਮੰਦਾ ਹਾਲ ਹੈਗਾ। ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਹੈਗਾ, ਮੈਂ ਇੱਕ ਦੋ ਸ਼੍ਰੋਮਣੀ ਅਕਾਲੀ ਦਲ ਦੇ ਚੰਗੇ ਲੀਡਰਾਂ ਨਾਲ ਵੀ ਗੱਲ ਕੀਤੀ ਸੀਗੀ ਤੇ ਉਹਨਾਂ ਨੇ ਇਹ ਇਸ਼ਾਰਾ ਕੀਤਾ ਹੈਗਾ ਕਿ ਜਿਹੜਾ ਅਸੀਂ ਨਾ ਯੂਥ ਨੂੰ ਅੱਗੇ ਲਿਆ ਰਹੇ ਹੈਗੇ ਆ, ਕਿਉਂਕਿ ਜਿਹੜੇ ਹਰਪ੍ਰੀਤ ਸਿੰਘ ਨੇ ਵੀ ਗੱਲ ਕੀ ਹੈਗੀ ਆ ਕਿ ਅਸੀਂ ਯੂਥ ਨੂੰ ਅੱਗੇ ਲਿਆ ਰਹੇ ਹੈਗੇ ਆ, ਤੇ ਅਸੀਂ ਯੂਥ ਨੂੰ ਕਿੰਨਾ ਦੋਨੋਂ ਤਰ੍ਹਾਂ ਯੂਥ ਨੂੰ ਕਿੰਨਾ ਕੁ ਹੀ ਉਹ ਪ੍ਰਵੋਕ ਕਰ ਲੈਂਦੀ ਆ, ਮੋਟੀਵੇਟ ਨਹੀਂ ਕਰਨਾ, ਪ੍ਰਵੋਕ ਕਰ ਲੈਂਦੀ ਆ ਵੀ ਪੰਥ ਨੂੰ ਕੌਣ ਬਚਾ ਸਕਦਾ।
ਜੀ,
ਜਾਂ ਹੁਣ ਇਹਨਾਂ ਨੇ ਨਾ ਪੰਜਾਬ ਸਰਕਾਰ ਦੇ ਖਿਲਾਫ ਮਤਲਬ ਮੋਰਚੇ ਲਾਉਣੇ ਆ ਉਹਨਾਂ ਵਿਕਾਸ ਦੀਆਂ ਲੀਹਾਂ ਤੇ, ਜੋ ਪੰਜਾਬ ਸਰਕਾਰ ਪ੍ਰਕਾਸ਼ ਸਿੰਘ ਬਾਦਲ ਨੇ ਕੰਮ ਕੀਤੇ ਆ ਉਹਦੇ ਦਿਖਾ ਦਿਖਾ ਕੇ। ਹੁਣ ਪੰਥ ਦੀ ਗੱਲ ਨਹੀਂ ਕਰਨਗੇ, ਉੱਥੇ ਗ੍ਰੰਥ ਦੀ ਗੱਲ ਨਹੀਂ ਕਰਨਗੇ, ਕਿਉਂਕਿ ਰਾਜਨੀਤਿਕ ਵਿੰਗ ਹੈਗਾ, ਉਹ ਰਾਜਨੀਤਿਕ ਗੱਲਾਂ ਕਰਕੇ ਹੀ ਅੱਗੇ ਆਉਣ ਦੀ ਸੰਭਾਵਨਾ ਹੈਗੀ ਇਹਨਾਂ ਦੀ।
ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਵੇਲਾ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਰਾਜੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਹੋਰ ਨਵੇਂ ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।